ਅੱਜ ਆਪਣਾ ਯਾਰ ਫਸ ਗਿਆ ਰਾਣਾ, ਜਿਪਸੀ ਖੜੀ ਆ ਰਾਹ 'ਚ ਤੇ ਹੋ ਗਈ ਆ ਬੰਦ।
ਸਮਝ ਨਹੀਂ ਲੱਗਣ ਦੀ ਕਿ ਟੈਂਕੀ 'ਚ ਕਚਰਾ ਜਾਂ ਕੀ ਆ, ਬੰਦ ਹੋ ਗਿਆ ਕੀ ਡੀਜ਼ਲ ਹੈਗਾ ਵਾ, ਪਵਾਇਆ ਹੁਣੇ ਫੇਰ ਪਵਾ ਪਵਾ ਕੇ ਆਏ ਆ।
ਡੀਜ਼ਲ ਹੈਗਾ?
ਪੰਪ ਵੀ ਆਪਾਂ ਨਵਾਂ ਪਵਾ ਲਿਆ ਵਾ ਤੇ ਆ ਫਿਲਟਰ ਵੀ ਸਾਰਾ ਨਵਾਂ ਪਾਇਆ ਕਰਾਈ ਆ।
ਹਾਂ। ਅੱਛਾ।
ਤੇ ਪਤਾ ਨਹੀਂ ਫਿਰ ਵੀ ਕੀ ਗੱਲ ਹੈ ਕਿ ਇੱਥੋਂ ਹਜੇ ਨਿਕਲੇ ਆ ਤੇ ਆਣ ਕੇ ਉਹ ਫੇਰ ਹੋਣ। ਨਹੀਂ, ਬਸ ਉਹ ਤਰੀਕਾ ਨਹੀਂ ਵਰਤਿਆ ਜਿਹੜਾ ਤੁਸੀਂ ਵਰਤਿਆ, ਸਿੱਧਾ ਹੀ ਪੰਪ ਨੂੰ ਲਾ ਕੇ ਤੇ ਚੈੱਕ ਕੀਤਾ ਕਿ ਪਿੱਛੋਂ ਟੈਂਕੀ ਦਾ ਕਿ ਨਹੀਂ ਕੋਈ।
ਹੂੰ। ਅੱਜ ਆਪਣਾ ਯਾਰ ਫਸ ਗਿਆ ਰਾਣਾ, ਜਿਪਸੀ ਖੜੀ ਆ ਰਾਹ 'ਚ ਤੇ ਹੋ ਗਈ ਆ ਬੰਦ। ਇਹਨੇ ਆਪਾਂ ਹੁਣ ਚੱਲ ਕੇ ਕੀ ਕਰਨਾ ਹੈ। ਚਲੋ ਉਤਰੋ ਉਤਰੋ। ਹਾਂ, ਕਿੱਦਾਂ?
ਵਧੀਆ ਵਧੀਆ ਭਰਾ ਵਧੀਆ।
ਕੀ ਗੱਲ ਹੋ ਗਈ ਆ?
ਉਹ ਕੋਈ ਨਹੀਂ ਹੋਣਾ ਕੀ ਸੀ, ਇਹ ਆਉਂਦੇ ਆਉਂਦੇ ਨਾ ਝਟਕੇ ਜੇ ਲੈਣ ਲੱਗ ਪਈ, ਜਿਵੇਂ ਕਿਤੇ ਤੇਲ ਨਹੀਂ ਅਗਲੇ ਪਾਸੇ ਜਾਣ ਦਿਆ ਡੀਜ਼ਲ।
ਹੂੰ। ਅੱਛਾ।
ਤੇ ਆਹ ਪੰਪ ਵੀ ਆਪਾਂ ਨਵਾਂ ਪਵਾ ਲਿਆ ਵਾ ਤੇ ਆਹ ਫਿਲਟਰ ਵੀ ਸਾਰਾ ਨਵਾਂ ਪਾਇਆ ਵਾ।
ਹਾਂ। ਆ ਵੀ ਪਾਇਆ, ਨਵਾਂ ਪਾਇਆ ਵਾ?
ਇਹ ਵੀ ਨਵਾਂ ਪਾਇਆ ਵਾ, ਹੁਣ ਸਰਵਿਸ ਕਰਾਈ ਆ।
ਅੱਛਾ।
ਤੇ ਪਤਾ ਨਹੀਂ ਫਿਰ ਵੀ ਕੀ ਗੱਲ ਹੈ ਕਿ ਇੱਥੋਂ ਹਜੇ ਨਿਕਲੇ ਆ ਤੇ ਆਣ ਕੇ ਉਹ ਫੇਰ ਹੋਣ ਲੱਗ ਪਿਆ।
ਵੇਖ ਵੇਨੇ ਆਪਾਂ ਡੀਜ਼ਲ ਵੇਨੇ ਆ ਪਹਿਲਾਂ, ਡੀਜ਼ਲ ਆਉਂਦਾ ਇਹਦਾ। ਲਿਆ ਸੁੱਚ ਲਾ। ਹਾਂ, ਆਹ ਕੈਨੀ ਕਿਹੜੀ ਸਰਵਿਸ ਕਰਾਈ ਸੀਗੀ?
ਆਏ ਹੁਣੇ ਸਰਵਿਸ ਹੀ ਕਰਾਈ ਏ।
ਡੀਜ਼ਲ ਹੀ ਨਹੀਂ ਆਉਣ ਡਿਆ ਤੇ ਚੱਲਣਾ ਇਹਨੇ ਕੀ ਆ। ਚਲੋ ਕੋਈ ਨਹੀਂ, ਰੁਕੋ। ਫਿਲਟਰ ਫੁਲਟਰ ਵੇਖਿਆ ਖੋਲ ਕੇ?
ਫਿਲਟਰ ਵੀ ਸਾਰਾ ਕੁਛ ਕੀਤਾ ਇਹ, ਨਵਾਂ ਫਿਲਟਰ ਪਾਇਆ।
ਨਵਾਂ ਪਾਇਆ ਫਿਲਟਰ? ਫਿਰ ਤੇ ਯਾਰ ਇਹੋ ਜਿਹਾ ਕੰਮ ਨਹੀਂ ਹੋਣਾ ਚਾਹੀਦਾ।
ਹਾਂਜੀ।
ਪੇਚ ਕੱਸ ਦੇਈ।
ਹੁਣ ਉਦੋਂ ਦੇ ਪੰਗੇ ਲੈਣ ਦੇ ਅਸੀਂ,
ਚੱਲੀ ਨਹੀਂ,
ਚੱਲੀ ਨਹੀਂ ਬਸ। ਮਕੈਨਿਕ ਨੂੰ ਫੋਨ ਕੀਤਾ, ਮਕੈਨਿਕ ਕਹਿੰਦਾ ਕਿ ਟੈਂਕੀ ਸਾਰੀ ਸਾਫ਼ ਕਰਨੀ ਪੈਣੀ, ਟੈਂਕੀ 'ਚ ਕਚਰਾ ਵਾ।
ਹੂੰ। ਅੱਛਾ।
ਹੁਣ ਇਹ ਕੋਈ ਸਮਝ ਨਹੀਂ ਲੱਗਣ ਦੀ ਕਿ ਟੈਂਕੀ 'ਚ ਕਚਰਾ ਜਾਂ ਕੀ ਆ, ਜਾਂ ਫਿਲਟਰ ਬੰਦ ਹੋ ਗਿਆ ਕੀ ਆ।
ਡੀਜ਼ਲ ਹੈਗਾ?
ਡੀਜ਼ਲ ਹੈਗਾ ਵਾ, ਪਵਾਇਆ ਹੁਣੇ ਫੇਰ ਪਵਾ ਪਵਾ ਕੇ ਆਏ ਆ।
ਆਪਾਂ ਡਾਇਰੈਕਟ ਚਲਾ ਕੇ ਵੇਖੀਏ ਇਹਨੂੰ। ਉਹ ਕਲੰਪਰੇ ਜਿਹੀ ਫੜੀ ਥੱਲੇ, ਉਹ ਥੱਲੇ ਇੱਧਰ ਦੀ ਸਾਹਮਣੇ ਦੀ ਫੜ। ਆਪਾਂ ਡਾਇਰੈਕਟ ਲਾ ਕੇ ਵੇਖਦੇ ਆ, ਜੇ ਡਾਇਰੈਕਟ ਡੀਜ਼ਲ ਆ ਗਿਆ ਤੇ ਫਿਰ ਆਪਾਂ ਇਹਨੂੰ ਇੱਕ ਵਾਰੀ ਡਾਇਰੈਕਟ ਲਾ ਕੇ ਤੇ ਲੈ ਜਾਂਦੇ ਆ ਘਰ ਤੱਕ।
ਹਾਂ,
ਉੱਥੇ ਜਾ ਕੇ ਆਪਾਂ ਇਹਨੂੰ ਠੀਕ ਕਰ ਲਾਂਗੇ, ਫਿਰ ਵੇਖ ਲਾਂਗੇ ਕੀ ਗੱਲ ਕੀ ਆ।
ਬਾਕੀ ਤੁਸੀਂ ਪੰਪ ਤੋਂ ਸਿੱਧਾ ਕੱਢ- ਚੁੱਕਣ ਲੱਗੇ ਜੀ?
ਹੁਣ ਆਪਾਂ ਸਿੱਧਾ ਪੰਪ ਤੋਂ ਲਾ ਕੇ ਪਾਈਪ ਜਿਹੜੀ ਆ, ਸਿੱਧੀ ਪਾਈਪ ਉੱਤੋਂ ਲਾ ਦਿੰਨੇ ਆ, ਹਨਾ?
ਹਾਂ।
ਪਹਿਲਾਂ ਵੇਖੀਏ ਸਹੀ ਕਚਰਾ ਕੁਚਰਾ ਟੈਂਕੀ 'ਚ ਵਾ ਕਿ ਫਿਲਟਰ 'ਚ ਵਾ। ਹੋ ਸਕਦਾ ਟੈਂਕੀ ਟੈਂਕੀ ਦੀ ਬਲੋਕੇਜ ਹੋਈ ਹੋਵੇ, ਕੋਈ ਕਚਰਾ ਆ ਗਿਆ ਹੋਵੇ ਵਿੱਚ। ਚਲੋ ਆਪਾਂ ਵੇਖਦੇ ਹਾਂ ਹੁਣ ਕੀ ਕਰਦੇ ਆ।
ਲਿਆ ਹਰੇ ਬੋਤਲ ਲਾ, ਹਾਂ ਸੁੱਚ ਲਾ। ਟੈਂਕੀ ਥੋੜੀ ਕਚਰਾ ਡੀਜ਼ਲ ਆ ਗਿਆ ਵਾ।
ਆਹ ਡੀਜ਼ਲ ਤੇ ਪੂਰਾ ਹੁੰਦਿਆ ਤੇ।
ਚੱਲ ਕਰ ਬੰਦ। ਫਿਲਟਰ 'ਚ ਨੁਕਸ ਹੋ ਸਕਦਾ, ਫਿਲਟਰ 'ਚ ਨੁਕਸ ਹੋ ਸਕਦਾ।
ਹੈਂ?
ਫਿਲਟਰ ਭਾਵੇਂ ਨਵਾਂ ਹੀ ਪਾਇਆ ਪਰ ਫਿਰ ਵੀ ਯਾਰ ਕਈ ਵਾਰੀ ਫਾਲਟ ਆ ਜਾਂਦਾ ਫਿਲਟਰਾਂ ਫੁਲਟਰਾਂ 'ਚ।
ਫਿਲਟਰ ਚ
ਵੇਖੀ ਆਪਾਂ ਲਾ ਕੇ ਇੱਕ ਵਾਰੀ ਸਟਾਰਟ ਕਰਕੇ ਵੇਖਨੇ ਆ।
ਆ ਫਿਲਟਰ ਵਾਲੀ ਪੈਪ।
ਫਿਲਟਰ ਵਾਲੀ ਪਾਈਪ ਆਪਾਂ ਇੱਥੇ ਹਾਲ ਦੀ ਘੜੀ ਐਵੇਂ ਲਾ ਦਿੰਨੇ ਆ। ਵੇਖੋ ਸਲਫ ਮਾਰ ਕੇ, ਪਰ ਇਹਨਾਂ ਵੀ ਫਿਲਟਰ ਆਪਾਂ ਨੂੰ ਲਾਉਣਾ ਪੈਣਾ ਬਾਅਦ 'ਚ।
ਚਲੋ ਘਰੇ ਤੇ ਪਹੁੰਚ ਜੇ ਇੱਕ ਵਾਰੀ ਨਾ।
ਕਰੋ ਮਾਰੋ ਸਲਫ, ਚੱਲ ਵੀ ਰੇਸ ਕਰਕੇ ਵੇਖ। ਠੀਕ ਆ, ਚੱਲ ਘਰ ਤੱਕ ਲੈ ਕੇ ਚੱਲ, ਘਰ ਜਾ ਕੇ ਆਪਾਂ ਫਿਲਟਰ ਲਾ ਲਾਂਗੇ ਹਨਾ। ਜੇ ਫਿਲਟਰ ਖਰਾਬ ਹੋਊਗਾ ਤੇ ਆਪਾਂ ਫਿਲਟਰ ਚੇਂਜ ਕਰ ਲਾਂਗੇ।
ਇਹ ਆਪਾਂ ਹੁਣ ਮਕੈਨਿਕ ਤੋਂ ਕਹਿੰਦੇ ਆ ਕਿ ਆਪਾਂ ਘਰੇ ਕਰ ਲਈਏ।
ਮਰਜ਼ੀ ਆ ਤੁਹਾਡੀ, ਵੇਖ ਲਓ। ਜੇ ਤੇ ਇੱਕ ਵਾਰੀ ਮਕੈਨਿਕ ਵੈਸੇ ਜਿੱਥੋਂ ਆਪਾਂ ਸਰਵਿਸ ਕਰਵਾਈ ਆ, ਵਿਖਾਉਣਾ ਤੇ ਬਣਦਾ ਹੀ ਆ ਉਹਨੂੰ ਵੀ ਟੈਂਕੀ 'ਚ ਕਚਰਾ ਨਹੀਂ ਹੈਗਾ।
ਹਾਂ,
ਜੇ ਉਹ ਆਂਦਾ ਟੈਂਕੀ 'ਚ ਕਚਰਾ ਤੇ ਟੈਂਕੀ 'ਚ ਕਚਰਾ ਤੇ ਹੈ ਹੀ ਨਹੀਂ ਆ। ਫਿਰ ਐਵੇਂ ਐਵੇਂ ਬੰਦ ਹੋ ਜਾਣੀ ਚਾਹੀਦੀ ਆ। ਹੁਣ ਨੁਕਸ ਤੇ ਫਿਲਟਰ 'ਚ ਆ।
ਚਲੋ ਮੈਂ ਫਿਲਟਰ ਹੁਣ ਕਰਵਾ ਕੇ ਆਇਆ।
ਬਾਕੀ ਇਹ ਵੀ ਨਹੀਂ ਕਹਿ ਸਕਦੇ ਫਿਲਟਰ 'ਚ ਨੁਕਸ ਆ ਕੇ ਜਾਂ ਕੋਈ ਹੋਰ ਚੀਜ਼ 'ਚ ਨੁਕਸ ਪੈ ਗਿਆ, ਜਿਵੇਂ ਆ ਵੀ ਬਲੌਕ ਹੋ ਸਕਦੀ ਆ, ਹੋ ਜਾਂਦੀ ਆ।
ਕੀ ਹੋ ਜਾਂਦੀ ਹੁੰਦੀ?
ਪਰ ਇਹਨਾਂ ਵੀ ਆਹ ਖੋਲ ਕੇ ਆਪਾਂ ਆਪ ਵੀ ਸਾਫ਼ ਕਰ ਸਕਦੇ ਹਾਂ, ਇਹਨੂੰ ਘਰੇ ਵੀ ਕਰ ਸਕਦੇ ਆ, ਕੋਈ ਏਡੀ ਵੱਡੀ ਗੱਲ ਨਹੀਂ ਹੈ। ਤੂੰ ਦੱਸ ਕਿਵੇਂ ਕਰਨਾ
ਤੁਸੀਂ ਦੱਸੋ ਨਾ, ਜੇ ਆਪਾਂ ਕਰ ਸਕਦੇ ਫਿਰ ਆਪਾਂ ਨੂੰ ਕਿਉਂ ਪਿਛਾਂਹ ਨੂੰ ਨਾ।
ਆ। ਘਰ ਪਹੁੰਚੋ ਤੁਸੀਂ, ਆਪਾਂ ਨੂੰ ਪਤਾ ਤਾਂ ਹੈਗਾ ਹੀ ਆ ਵੀ ਹੁਣ ਆਹ ਜਿਹੜੀ ਚੀਜ਼ ਵਾ ਇਹ ਖਰਾਬ ਵਾ, ਤੇਲ ਆਉਣ ਡਿਆ ਵਾ, ਕੋਈ ਚੱਕਰ ਨਹੀਂ ਆ, ਕੰਮ ਚੱਲ ਗਿਆ।
ਹਾਂ, ਮੈਂ ਤਾਂ ਬੜੇ ਚਿਰ ਦਾ ਖਪਨ ਦਿਆ ਸੀ, ਮੁੰਡੇ ਨੇ ਫਿਰ ਮੈਨੂੰ ਯਾਦ ਕਰਾਇਆ, ਕਹਿੰਦਾ ਮੋਹਣੇ ਵੀਰ ਨੂੰ ਫੋਨ ਲਾ।
ਇਹ ਹਾਂ ਚਲੋ ਪਹੁੰਚੋ ਤੁਸੀਂ ਘਰ, ਕੱਲ ਨੂੰ ਕੱਲ ਨੂੰ ਆਪਾਂ ਕਰ ਲਾਂਗੇ ਇਹਨੂੰ।
ਚੰਗਾ ਵੀਰੇ, ਬਹੁਤ ਬਹੁਤ ਧੰਨਵਾਦ। ਠੀਕ ਆ, ਠੀਕ ਆ, ਮੈਂ ਘਰੇ ਪਹੁੰਚ ਕੇ ਕਰੀ।
ਆ ਘਰੇ ਪਹੁੰਚੋ ਤੁਸੀਂ ਇੱਕ ਵਾਰੀ ਹੁਣ।
ਬਾਕੀ ਕੋਈ ਚੱਕਰ ਕਿ ਨਹੀਂ ਨਾ ਕੋਈ?
ਨਾ ਨਾ ਕੋਈ ਚੱਕਰ ਨਹੀਂ ਗਾ, ਬਸ ਇੰਨਾ ਵਾ ਵੀ ਆਪਾਂ ਨੂੰ ਸਵੇਰੇ ਇਹਨੂੰ ਚਾਲੂ ਕਰਨਾ ਪੈਣਾ ਫਿਲਟਰ ਨੂੰ, ਨਹੀਂ ਤੇ ਉਤਰਾ ਇੰਜਣ 'ਚ ਕਚਰਾ ਜਾਊਗਾ, ਖਰਾਬ ਹੋ ਸਕਦਾ ਵਾ।
ਠੀਕ ਆ, ਠੀਕ ਆ, ਠੀਕ ਆ।
ਚਲੋ ਬਹੁਤ ਰਿਜਕ, ਚਲੋ ਤੁਸੀਂ।
ਚੰਗਾ ਜੀ।
ਆਪਾਂ ਖੋਲ ਕੇ ਨਾ ਵੇਹਨੇ ਆ ਚ ਚੱਕਰ ਕੀ ਪਿਆ ਵਾ। ਬਾਰਾਂ ਤੇਰਾਂ ਜਦੋਂ ਸਰਵਿਸ ਕਰਾ ਕੇ ਲਿਆਇਆ ਵਾਂ, ਇਹ ਉਦੋਂ ਹੀ ਚੱਕਰ ਪੈ ਗਿਆ ਥੋੜੇ ਚਿਰ ਬਾਅਦ ਹੀ।
ਨਹੀਂ ਨਹੀਂ, ਪਹਿਲੋਂ ਵੀ ਹੈਗਾ ਇਹ, ਹੈਗਾ ਤੇ ਪੁਰਾਣਾ ਹੀ, ਪਰ ਆਹ ਸਰਵਿਸ ਕਰਾ ਕੇ
ਹਾਂ ਨਹੀਂ ਯਾਰ, ਪਰ ਇਸ ਤਰ੍ਹਾਂ ਪਹਿਲਾਂ ਤਾਂ ਨਹੀਂ ਕਰਦੀ ਆ, ਉਦੋਂ ਪੰਪ ਦੀ ਤਾਰ ਹਿਲਦੀ ਸੀ, ਆਪਾਂ ਸੈੱਟ ਕਰਕੇ ਲਾਤੀ ਸੀਗੀ ਇੱਕ ਵਾਰੀ, ਪਤਾ ਹੀ।
ਉਹ ਉਹ ਸਹੀ ਹੀ, ਪਰ ਆ ਤੂੰ ਮੰਨ ਲਓ ਦਸ ਕੁ ਦਿਨ।
ਅੱਛਾ, ਦਸ ਕੁ ਦਿਨ ਹੋਏ ਇਸ ਤਰ੍ਹਾਂ ਕਰਨ ਦੇ।
ਹਾਂ, ਤੇ ਆ ਹੁਣ ਜੋ ਸਰਵਿਸ ਕਰਾਈ ਇਹ ਤੇ ਜ਼ਿਆਦਾ ਹੀ ਹੋ ਗਿਆ ਨਾ। ਅੱਗੇ ਕੀ ਹੁੰਦਾ ਸੀ ਕਿ ਜਦੋਂ ਹੁੰਦੀ ਹੈ ਨਾ, ਮੈਂ ਖੋਲ ਕੇ ਬੁਣਨ ਤੇ ਪੰਪ ਮਾਰ ਦਿੰਦਾ ਸੀ ਤੇ ਮੁੜ ਕੇ ਫਿਰ ਚੱਲ ਜਾਂਦਾ ਸੀ ਕੰਮ।
ਹੂੰ ਹੂੰ ਅੱਛਾ, ਆ ਦਸਾਂ ਦਿਨਾਂ ਤੋਂ ਜ਼ਿਆਦਾ ਹੀ ਹੋ ਗਿਆ।
ਹਾਂ, ਕਿ ਪੰਪ ਮਾਰਿਆ ਚੱਲ ਜਾਂਦਾ ਸੀ ਅੱਗੇ,
ਪੰਪ ਮਾਰਾਂ ਚੱਲ ਜਾਂਦਾ ਆ। ਆ ਜਦੋਂ ਸਰਵਿਸ ਕਰਾਈ ਉਦੋਂ ਜ਼ਿਆਦਾ ਹੋ ਗਿਆ ਕੰਮ।
ਅੱਜ ਦੇ ਪੰਪ ਮਾਰਿਆ ਵੀ ਨਾ ਚੱਲ ਚੱਲਦਾ।
ਮੈਂ ਫਿਲਟਰ ਖੋਲ ਲਈਏ, ਮੁੜ ਕੇ ਫਿਲਟਰ ਨਹੀਂ ਖੋਲਣਾ। ਪਰ ਯਾਰ ਫਿਲਟਰ ਪਾਉਣ ਤੋਂ ਬਾਅਦ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਫਿਲਟਰ।
ਨਹੀਂ, ਜੇ ਚੀਜ਼ ਦਾ ਫਿਰ ਨੁਕਸ ਇਹਦਾ ਵਾ, ਜਿਵੇਂ ਤੁਸੀਂ ਆਖਿਆ ਸੀ, ਇਹਦਾ ਹੋ ਸਕਦਾ ਵਾ, ਤੇ ਜੇ ਇਹਦਾ ਵੀ ਹੋ ਸਕਦਾ ਫਿਰ ਤੇ ਉਹੀ ਚੱਕਰ ਹੋਊ ਫਿਰ, ਕਿਉਂਕਿ ਫਿਲਟਰ ਵੀ ਆਪਾਂ ਨਵਾਂ, ਫਿਲਟਰ ਜੋ ਆਂਦਾ ਸੀ ਕਚਰਾ ਵਾਧੂ ਨਿਕਲਿਆ, ਕਿ ਫਿਲਟਰ ਖਰਾਬ ਹੀ, ਕਿ ਟਾਈਮ ਬੜਾ ਹੋ ਗਿਆ ਸਰਵਿਸ ਸਰਵਿਸ ਕਰਾਈ ਨੂੰ ਟਾਈਮ ਬੜਾ ਹੋ ਗਿਆ।
ਚੱਲ ਵੇਨੇ ਪਹਿਲੇ ਚੋਂ ਹੋ ਸਕਦਾ ਇਹਦੇ 'ਚ ਵੀ ਫਸ ਗਿਆ ਹੋਵੇ ਕਿਤੇ ਕਚਰਾ। ਇਹਨੂੰ ਸਾਫ਼ ਕਰਕੇ ਵੇਖੀਏ ਆਪਾਂ ਕਿੱਥੇ ਆ ਪੇਚਕਸ।
ਅਸੀਂ ਬਸ ਉਹ ਤਰੀਕਾ ਨਹੀਂ ਵਰਤਿਆ ਜਿਹੜਾ ਤੁਸੀਂ ਵਰਤਿਆ, ਸਿੱਧਾ ਹੀ ਪੰਪ ਨੂੰ ਲਾ ਕੇ ਤੇ ਚੈੱਕ ਕੀਤਾ ਕਿ ਪਿੱਛੋਂ ਟੈਂਕੀ ਦਾ ਕਿ ਨਹੀਂ ਕੋਈ।
ਹੂੰ ਆਪਾਂ ਕੰਪਰੈਸ਼ਰ ਚਲਾਈਏ ਇੱਕ ਵਾਰੀ। ਆਹ ਤਾਂ ਇੱਥੋਂ ਹੋ ਗਈ ਨਾ ਸਾਫ਼।
ਠੀਕ ਆ, ਇਹ ਵੀ ਸਹੀ ਆ, ਇਹ ਵੀ ਸਹੀ ਆ। ਫਿਰ ਫਿਲਟਰ 'ਚ ਵੀ ਨੁਕਸ ਹੋ ਸਕਦਾ ਨਵੇਂ 'ਚ,
ਹਾਂ,
ਫਿਲਟਰ 'ਚ ਵੀ ਨੁਕਸ ਹੋ ਸਕਦਾ ਨਵੇਂ 'ਚ। ਦਿਖਾਓ ਹਾਂ।
ਨਹੀਂ ਵੈ ਐਂਟਰ ਕਿੱਧਰ ਹੁੰਦੀ ਆ ਤੇਲ? ਕਿਤੇ ਉਹ ਵੀ ਨਹੀਂ ਪੁੱਠੇ ਸਿੱਧੇ ਦਾ ਕੋਈ ਚੱਕਰ?
ਐਂਟਰ ਤਾਂ ਡੀਜ਼ਲ ਇੱਧਰੋਂ ਹੀ ਹੋਣਾ ਵਾ, ਵੇਖਦੇ ਆ। ਮੈਂ ਚੱਲ ਹਵਾ ਮਾਰ ਲੈਨੇ, ਸ਼ਾਇਦ ਬਲੌਕ ਨਾ ਹੋਇਆ ਹੋਵੇ।
ਪਹਿਲੋਂ ਇਸੇ ਤਰ੍ਹਾਂ ਹੀ ਜਿਵੇਂ ਆਪਾਂ ਲਾਉਂਦੇ ਆ।
ਹਾਂ ਹਾਂ,
ਠੀਕ ਆ। ਉਹਨਾਂ ਨੇ ਕੀ ਕੀਤਾ ਕਿ ਮੁੜ ਕੇ ਹੁਣ ਐਂਟਰੀ ਇਹਦੀ ਚ ਹੁੰਦੀ ਨਾ ਤੇਲ ਦੀ ਟੈਂਕੀ ਚੋਂ।
ਉਹ ਠੀਕ ਆ। ਉਹਨਾਂ ਨੇ ਕੀ ਕੀਤਾ ਹੋਣਾ ਕਿ ਇਧਰੋਂ ਪਹਿਲਾਂ ਪੰਪ ਨੂੰ ਤੇਲ ਦਿੱਤਾ, ਪੰਪ ਨੇ ਇਹਦੇ ਫਿਲਟਰ ਦੇ ਵਿੱਚ ਧੱਕਿਆ ਵੀ ਪੰਪ ਧੱਕ ਕੇ ਫਿਲਟਰ ਦੇ ਵਿੱਚ ਦੀ ਕੱਢ ਦੂਗਾ ਤੇਲ।
ਆ ਉਹ ਉਹਨਾਂ ਨੂੰ ਇਹ ਹੋਣਾ ਕਿ ਪੰਪ, ਹਾਂ, ਪਰ ਉਹਦੇ ਨਾਲ ਮੈਨੂੰ ਆਹ ਲੀਕਿੰਗ ਦੀਂਦੀ ਸੀ ਜਦੋਂ ਰਾਹ 'ਚ ਖਰਾਬੀ ਤਾਂ ਉਹੀ ਚੱਲਦੀ ਸੀ, ਰੁਕਦਾ ਉੱਦਾਂ ਹੀ, ਪਰ ਜਦੋਂ ਮੈਂ ਖੋਲ ਕੇ ਵੇਖਣਾ ਸੀ ਇੱਧਰ ਤੇਲ ਡੁੱਲਿਆ ਹੁੰਦਾ।
ਅੱਛਾ, ਇਹ ਲੀਕ ਹੋਣ ਲੱਗ ਪਿਆ ਸੀ। ਹੂੰ, ਅੱਛਾ,
ਤੇ ਮੈਨੂੰ ਇਹ ਕਿ ਮਹਾਂ ਕੀ ਆ ਪੰਪ ਧੱਕਦਾ ਇਹਨੂੰ ਧੱਕੇ ਨਾਲ ਤੇ ਉੱਧਰ ਜਾਂਦਾ ਨਹੀਂ ਤੇ ਪਰ ਇਹ ਇੱਧਰ ਨਿਕਲ।
ਹੂੰ। ਆਪਾਂ ਵੇਖਦੇ ਆ ਹੁਣ ਲਾ ਕੇ, ਜੇ ਨਾ ਹੋਇਆ ਤੇ ਫਿਰ ਫਿਲਟਰ, ਮੈਨੂੰ ਲੱਗਦਾ ਫਿਲਟਰ ਇਹਦਾ ਖਰਾਬ ਹੋ ਸਕਦਾ ਵਾ। ਭਾਵੇਂ ਨਵਾਂ ਹੀ ਆ ਫਿਲਟਰ, ਫਿਲਟਰ ਚੋਕ ਹੋਇਆ ਹੋ ਸਕਦਾ, ਤਾਂ ਕਰਕੇ ਤੇਲ ਨਹੀਂ ਵਿੱਚ ਦੀ ਨਿਕਲਣ ਡਿਆ। ਤੇ ਲਿਆ ਫੜ ਪੁੱਤ ਕੈਨੀ।
ਤੇਲ ਨਹੀਂ ਆਉਣ ਡਿਆ ਯਾਰ ਫਿਲਟਰ ਦੇ ਵਿੱਚ ਦੀ। ਉਹਦਾ ਫਿਲਟਰ ਹੀ ਚੋਕ ਲੱਗਦਾ ਯਾਰ।
ਫਿਲਟਰ ਨਵਾਂ ਸੀ।
ਚੱਲਣ ਤੋਂ ਕੋਈ ਨਹੀਂ ਅਜੇ। ਫਿਲਟਰ ਤਾਂ ਨਵਾਂ ਹੀ ਆ, ਪਰ ਪੁੱਤ ਨਵਾਂ ਵੀ ਚੋਕ ਹੋ ਸਕਦਾ ਫਿਲਟਰ। ਕਿੰਨੇ ਦਾ ਆਇਆ ਸੀ?
ਛੇ ਸੌ।
ਤੁਸੀਂ ਆਪ ਲਿਆਂਦਾ ਸੀ?
ਹਾਂ।
ਡੀਜ਼ਲ ਹੀ ਨਹੀਂ ਆਉਣ ਡਿਆ ਫਿਲਟਰ ਦੇ ਵਿੱਚ ਦੀ ਤੇ।
ਕਰਦਾ ਮੈਂ।
ਲੋ ਆਪਾਂ ਇੱਕ ਵਾਰੀ ਤੇਲ ਚੜਾਉਣੇ ਆ ਉਧਰ ਦੀ ਸਿੱਧਾ ਫਿਲਟਰ ਦੇ ਵਿੱਚ ਦੀ।
ਹੂੰ।
ਬੰਦ ਕਰ ਇੱਕ ਮਿੰਟ। ਆ ਪਾਈਪ ਸਿੱਧੀ ਲਾ ਕੇ ਨਾ ਆਪਾਂ ਵੀ ਤੇਲ ਚੜਾਉਣੇ ਸਿੱਧਾ ਵਿੱਚ। ਪੰਪ ਤੋਂ ਲਾ ਕੇ ਸਿੱਧੀ ਆਪਾਂ ਉਹਨੂੰ ਲਾ ਕੇ ਵੇਨੇ ਇੱਕ ਵਾਰੀ।
ਆ ਬੁਲਬੁਲੇ ਹੀ ਮਾਰ ਰਿਹਾ।
ਕਿੱਥੋਂ?
ਹੋਵੇ ਇੱਥੇ ਪੈਰ ਦੇ ਵਿੱਚ ਹੀ।
ਫਿਲਟਰ ਚੋਕ ਆ ਯਾਰ,
ਹੂੰ।
ਫਿਲਟਰ ਚੋਕ ਆ। ਡੀਜ਼ਲ ਤਾਂ ਭੱਜਾ ਆਉਣਾ ਚਾਹੀਦਾ ਯਾਰ ਵਿੱਚ ਦੀ। ਨਵਾਂ ਫਿਲਟਰ ਹੋਵੇ ਤੇ ਇਸ ਤਰ੍ਹਾਂ ਥੋੜ੍ਹੀ ਹੋਣਾ ਚਾਹੀਦਾ ਵਾ। ਜਦੋਂ ਤੁਸੀਂ ਆਏ ਸੀਗੇ ਉੱਥੋਂ, ਉਦੋਂ ਕਿਵੇਂ ਲੱਗੀਆਂ ਸੀ? ਉਦੋਂ ਤੇ ਜਿਵੇਂ ਆਪਾਂ ਵੇਖ ਇੱਦਾਂ ਲੱਗੀਆਂ ਸੀ।
ਏਦਾਂ ਲੱਗੀਆਂ ਹਾਂ, ਜਿੱਦਾਂ ਲੱਗੀਆਂ।
ਆਹ ਉੱਥੇ ਲੱਗੀ ਸੀ।
ਹਾਂ, ਕਿ ਉਹਨੇ ਚੇਂਜ ਕਰਕੇ ਲਾਈ ਸੀ, ਅਸਲ 'ਚ ਨਹੀਂ ਸੀ ਇਦਾਂ ਹੀ ਕਿ ਉਹਨੇ ਲਾਈ ਸੀ ਕਿ ਹੋ ਸਕਦਾ ਕਿ ਪੰਪ ਐਂ ਦੀ ਖਿੱਚ ਦੇਣਾ ਹੋਵੇ।
ਇੱਥੇ ਇੱਥੇ ਡੀਜ਼ਲ ਨਿਕਲਣਾ ਚਾਹੀਦਾ ਹੁਣ। ਮੰਨ ਲਾ ਭਾਵੇਂ ਇੱਧਰ ਦੀ ਇਹਦੇ ਵਿੱਚ ਦੀ ਆ, ਭਾਵੇਂ ਧੱਕ ਕੇ ਕੱਢੇ, ਹੁਣ ਕੱਢੇ ਕੱਢੇ ਤੇ ਜ਼ਰੂਰ ਡੀਜ਼ਲ ਵਿੱਚੋਂ ਦੀ।
ਆਹੋ, ਨਹੀਂ ਚੜਨ ਦਿਆ, ਨਹੀਂ ਚੜਨ।
ਪਾਈਪਾਂ ਦੇ ਰਸਤੇ ਵੀ ਸਹੀ ਆ, ਸਿਰਫ ਉਹੀ ਆ ਜਿਹੜਾ ਫਿਲਟਰ ਆ ਨਾ, ਉਹ ਚੋਕ ਹੋ ਗਿਆ ਵਾ। ਨਹੀਂ, ਫਿਲਟਰ ਹੀ ਚੇਂਜ ਕਰਨਾ ਪੈਣਾ ਆਪਾਂ ਨੂੰ, ਆਪਣੇ ਕੋਲੇ ਕੋਈ ਰਸਤਾ ਨਹੀਂ ਹੋਣਾ। ਡਾਇਰੈਕਟ ਕਰਦਾ ਫਿਰ ਹੁਣ।
ਨਹੀਂ, ਹੁਣ ਇਹ ਫਿਰ ਚੱਲੀਏ ਸਹੀ ਇੱਕ ਵਾਰੀ ਉਹਦੇ ਕੋਲ ਦੁਕਾਨ।
ਜਿਪਸੀ ਲੈ ਕੇ ਜਾਵਾਂਗੇ।
ਕਿਵੇਂ ਕਰੀਏ ਹੁਣ? ਜਿਪਸੀ ਲੈ ਕੇ ਚੱਲੀਏ ਕਿ ਫਿਲਟਰ ਲੈ ਕੇ ਜਾਈਏ?
ਫੋਨ ਲਾ, ਹੈਗਾ ਨੰਬਰ?
ਹੈਗਾ।
ਲਾ ਫੋਨ।
ਵਧੀਆ ਜੀ।
ਮੋਹਨ ਬੋਲਦਾ ਮਰਾਣੇ ਤੋਂ, ਮਿਸਤਰੀ।
ਹਾਂਜੀ।
ਹੋਰ ਠੀਕ ਠਾਕ ਜੇ?
ਵਧੀਆ ਵਧੀਆ ਜੀ।
ਆ ਯਾਰ ਮੁੰਡਾ ਹੁਣੇ ਤੁਹਾਡੇ ਤੋਂ ਜਿਪਸੀ ਠੀਕ ਕਰਵਾ ਕੇ ਖੜ ਖੜੀ ਆ, ਸਰਵਿਸ ਕਰਵਾ ਕੇ ਖੜੀ ਆ।
ਹਾਂਜੀ ਹਾਂਜੀ।
ਉਹਦੀ ਤੁਹਾਨੂੰ ਪਤਾ ਤੇ ਹੈਗਾ ਸੀਗਾ, ਇੱਕ ਪ੍ਰੋਬਲਮ ਸੀਗੀ, ਉਹ ਡੀਜ਼ਲ ਨਹੀਂ ਗਾ ਆਉਣ ਡਿਆ ਉਹਦਾ ਅੱਗੇ।
ਵੀਰ ਜੀ, ਉਹ ਨਾ ਉਹਨੂੰ ਜਦੋਂ ਇੱਥੇ ਗੱਡੀ ਬੰਦ ਹੋਈ ਨਾ ਫਾਟਕ ਤੇ,
ਹੂੰ।
ਤੇ ਉਹਨੇ ਗੱਲ ਸੀ ਵੀ ਵਾਪਸ ਲੈ ਆ ਤੇ ਆਪਾਂ ਟੈਂਕੀ ਸਾਫ਼ ਕਰ ਦਿੰਦੇ ਆ।
ਅੱਛਾ ਜੀ।
ਉਹ ਆਇਆ ਨਹੀਂ, ਹੁਣ ਦੱਸਣਾ ਕੀ ਕਰਾਂ।
ਟੈਂਕੀ 'ਚ ਨੁਕਸ ਨਹੀਂ ਗਾ ਕੋਈ, ਉਹਦਾ ਮੈਂ ਚੈੱਕ ਕੀਤਾ ਵਾ।
ਅੱਛਾ ਜੀ।
ਉਹਦਾ ਫਿਲਟਰ ਜਿਹੜਾ ਨਵਾਂ ਪਾਇਆ, ਫਿਲਟਰ ਹੀ ਬਲੌਕ ਹੋਇਆ ਪਿਆ ਨਵਾਂ ਹੀ।
ਨਵਾਂ ਫਿਲਟਰ ਲਾਉਂਦਾ ਹੋਇਆ।
ਬਿਲਕੁਲ ਜੀ।
ਤੇ ਉਹ ਫਿਲਟਰ ਆਪਾਂ ਫਿਰ ਤੇ ਫਿਰ ਬਦਲ ਲਈਏ ਜੇ ਚੋਕ ਹੋਇਆ ਤੇ।
ਬਿਲਕੁਲ ਬਿਲਕੁਲ। ਜਿਪਸੀ ਘਲਾਵਾਂ ਕਿ ਹੁਣ ਇਕੱਲਾ ਫਿਲਟਰ ਘਲਾਵਾਂ, ਦੱਸੋ?
ਫਿਲਟਰ ਇਹ ਵੀਰ ਲਿਆ ਸੀ ਆਪ ਹੀ ਮੈਨੂੰ ਲੱਗਦਾ ਹਨਾ।
ਹਾਂਜੀ, ਆਪ ਹੀ ਲਿਆਇਆ ਵਾ।
ਹਾਂ ਤੇ ਬਸ ਕੋਈ ਨਹੀਂ, ਜੇ ਤੁਹਾਨੂੰ ਲੱਗਦਾ ਵਾ ਅਹ,
ਲੱਗਦਾ ਨਹੀਂ ਹੈ ਹੀ ਫਿਲਟਰ ਬਲੋਕ ਆ ਤੇ।
ਨਹੀਂ ਤੇ ਫੂਕ ਮਾਰ ਕੇ ਵੇਖੀ ਜੇ।
ਫੂਕ ਮਾਰ ਕੇ ਕੀ, ਡੀਜ਼ਲ ਮੰਨ ਲਓ ਪੰਪ ਹੀ ਨਹੀਂ ਵਿੱਚ ਦੀ ਧੱਕ ਕੇ ਕੱਢਣ ਡਿਆ ਤੇ ਧੱਕ ਕੇ ਵੀ ਨਹੀਂ ਕੱਢਣ ਡਿਆ।
ਅੱਛਾ ਅੱਛਾ ਅੱਛਾ। ਹਾਂ, ਮੈਂ ਇਸੇ ਕਰਕੇ ਮੈਂ ਪਹਿਲਾਂ ਪੰਪ ਪਿੱਛੇ ਲਾਇਆ ਨਾ ਉਹਦੇ, ਪਹਿਲਾਂ ਅੱਗੇ ਵੀ ਮੈਂ ਪਿੱਛੇ ਲਾਇਆ, ਮੈਂ ਟੈਂਕੀ ਵਾਲੇ ਬੰਨੇ ਲਾਇਆ।
ਹਾਂ, ਤੁਸੀਂ ਦੂਜੇ ਬੰਨੇ ਤੁਸੀਂ ਵੀ ਚੈੱਕ ਕੀਤਾ ਵਾ ਉਹ ਨੁਕਸ, ਤੁਸੀਂ ਵੀ ਕੀਤਾ ਵਾ ਚੈੱਕ?
ਨਹੀਂ, ਜਦੋਂ ਪਹਿਲਾਂ ਤੇਲ ਨਹੀਂ ਆਉਂਦਾ ਸੀ ਇਹਦੇ ਨਾਲ, ਪਹਿਲਾਂ ਵੀ ਇਹੀ ਪ੍ਰੋਬਲਮ ਸੀ।
ਹੂੰ।
ਇਹ ਗੱਲ ਕਹਿੰਦਾ ਸੀ ਪਹਿਲਾਂ ਵੀ ਇਹੋ ਹੀ ਪ੍ਰੋਬਲਮ ਸੀ।
ਅੱਛਾ ਜੀ।
ਤੇ ਮੈਂ ਕਹਿੰਦਾ ਵੀ ਪਹਿਲਾਂ ਇਹੀ ਪ੍ਰੋਬਲਮ ਸੀ ਤੇ ਫਿਰ ਆਪਣਾ ਫਿਲਟਰ ਨਵਾਂ ਪੈ ਗਿਆ।
ਹੂੰ।
ਤੇ ਉਸ ਤੋਂ ਬਾਅਦ ਫਿਰ ਫਿਲਟਰ ਨਵਾਂ ਪਾ ਕੇ ਦੱਸਿਆ ਤੇਲ ਨਹੀਂ ਆਇਆ। ਫਿਰ ਮੈਂ ਪੰਪ ਪਿੱਛੇ ਲਾ, ਪਹਿਲਾਂ ਪੰਪ 'ਚ ਹਵਾ ਮਾਰੀ ਟੈਂਕੀ 'ਚ ਮੈਂ,
ਹੂੰ ਹੂੰ
ਟੈਂਕੀ ਹਵਾ ਚੱਲ ਗਈ ਪਿੱਛੇ, ਫਿਰ ਮੈਂ ਪੰਪ ਪਿੱਛੇ ਲਾ ਦੇ ਤੇ ਮੈਂ ਕਿਹਾ ਚੱਲ ਬਸ ਸਹੀ ਹੈ, ਚੱਲ ਪਿਆ ਵਾ।
ਹੂੰ
ਉਸ ਤੋਂ ਬਾਅਦ ਜਦੋਂ ਇਹ ਮੈਨੂੰ ਕਹਿੰਦੇ ਬੰਦ ਹੁੰਦੀ ਆ,
ਹੂੰ ਹੂੰ
ਉਹ ਫ- ਫਾਟਕ ਤੋਂ ਲੱਗ ਜਾ ਕੇ ਕਹਿੰਦਾ ਬੰਦ ਹੋ ਗਈ। ਫਿਰ ਇਹਨੂੰ ਮੈਂ ਕਿਹਾ ਮੈਂ ਤੂੰ ਗੱਡੀ ਲੈ ਵਾਪਸ,
ਹੂੰ ਹੂੰ ਹੂੰ
ਫਿਰ ਲੈ ਕੇ ਨਹੀਂ ਆਇਆ, ਬਸ ਆਹ ਗੱਲ ਹੀ ਤੇ ਲਿਆ ਤਾਂ ਮੈਂ ਉਦੋਂ ਕਰ ਦੇਣਾ ਸੀ।
ਅੱਛਾ, ਚਲੋ ਚਲੋ ਕੋਈ ਨਹੀਂ। ਹੁਣ ਹੁਣ ਵੇਖੋ, ਗੱਲ ਸੁਣੋ, ਹੁਣ ਫਿਲਟਰ ਜਿਹੜਾ ਵਾ ਨਾ, ਫਿਲਟਰ ਦਾ ਹੋਇਆ ਪਿਆ ਵਾ ਚੋਕ, ਫਿਲਟਰ ਨਹੀਂ ਗਾ ਅੱਗੇ ਤੇ ਡੀਜ਼ਲ ਕੱਢਣ ਡਿਆ। ਮੈਂ ਪੰਪ ਪਿੱਛੇ ਵੀ ਲਾ ਕੇ ਵੇਖ ਲਿਆ।
ਤੁਸੀਂ ਐਂ ਕਰੋ, ਨਾ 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 ਨਾ, ਫਿਰ ਤੁਸੀਂ ਐਂ ਕਰੋ, ਫਿਲਟਰ ਨਾ ਕੱਲਾ ਭੇਜੋ, ਨਾਲ ਬਾਡੀ ਵੀ ਭੇਜੋ।
ਹਾਂ, ਫਿਲਟਰ ਬਾਡੀ ਭੇਜ ਗਏ।
ਹਾਂ, ਫਿਰ ਬਾਡੀ ਨੁਕਸ ਹੋਵੇ ਕਿਤੇ।
ਬਾਡੀ ਤੇ ਉਤਰਾ ਮੈਂ ਚੈੱਕ ਕੀਤੀ ਆ, ਬਾਡੀ 'ਚ ਨੁਕਸ ਤੇ ਨਹੀਂ ਗਾ ਲੱਗਦਾ, ਬਾਡੀ ਭੇਜ ਦਿੰਦਾ ਮੈਂ ਨਾਲ।
ਹਾਂ, ਭੇਜ ਦਿਓ, ਚੈੱਕ ਕਰ ਲਾਂਗੇ।
ਚਲੋ ਠੀਕ ਹੈ, ਠੀਕ ਹੈ ਵੀਰੇ, ਓਕੇ।
ਠੀਕ ਹੈ।
ਹਾਂਜੀ ਵੀਰ ਜੀ, ਜਿਵੇਂ ਤੁਸੀਂ ਉਦੋਂ ਵੇਖਿਆ ਸੀਗਾ ਕਿ ਜਿਪਸੀ ਆਪਣੀ ਹੋ ਗਈ ਰਾਹ 'ਚ ਬੰਦ, ਤੇ ਆਪਾਂ ਮੁੜ ਕੇ ਇਹਨੂੰ ਉਦਣ ਵੇਖਿਆ ਸੀਗਾ ਵੀ ਸਿੱਧਾ ਪਾਈਪ ਲਾ ਕੇ ਟੈਂਕੀ ਤੋਂ ਤੇ ਫਿਲਟਰ ਵਿੱਚੋਂ ਕੱਢਤਾ ਸੀਗਾ ਤੇ ਸਿੱਧਾ ਪਾਈਪ ਲਾ ਕੇ ਆਪਾਂ ਘਰੇ ਲੈ ਆਏ ਤੇ ਆਂਦੀ ਸੀਗੀ ਡੀਜ਼ਲ ਵਾਲਾ ਪਾਈਪ ਸਿੱਧਾ ਲਾ ਕੇ। ਤੇ ਹੁਣ ਆਪਾਂ ਘਰ ਆ ਕੇ ਜਦੋਂ ਵੇਖਿਆ ਤੇ ਇਹਦਾ ਹੈਗਾ ਡੀਜ਼ਲ ਫਿਲਟਰ ਹੋਇਆ ਸੀ ਚੋਕ। ਡੀਜ਼ਲ ਫਿਲਟਰ ਨਵਾਂ ਪਾਇਆ ਸੀਗਾ ਤੇ ਨਵਾਂ ਹੀ ਡੀਜ਼ਲ ਫਿਲਟਰ ਬੰਦ ਹੋਇਆ ਸੀਗਾ। ਤੇ ਹੁਣ ਆਪਾਂ ਕੀ ਕੀਤਾ ਕਿ ਇਹਦਾ ਡੀਜ਼ਲ ਫਿਲਟਰ ਤੇ ਨਾਲ ਹੀ ਬਾਡੀ ਵੀ ਚੇਂਜ ਕਰਤੀ ਆ। ਉਹ ਤਾਂ ਕਰਕੇ ਚੇਂਜ ਕੀਤੀ ਆ ਬਾਡੀ, ਉਹ ਫਿਲਟਰ ਹੈਗਾ ਸੀਗਾ ਕੁਐਲਸ ਗੱਡੀ ਦਾ, ਉਹ ਫਿਲਟਰ ਸੀਗਾ ਮਹਿੰਗਾ ਜ਼ਿਆਦਾ। ਹੁਣ ਆਪਾਂ ਇਹਨੂੰ ਬਾਡੀ ਲਾਤੀ ਆ, ਨਾਲ ਇੰਡੀਕਾ ਦੀ ਬਾਡੀ ਲਾਤੀ ਆ, ਇਹਦੀ ਡੀਜ਼ਲ ਫਿਲਟਰ ਵੀ ਇੰਡੀਕਾ ਵਾਲਾ ਲਾਤਾ ਵਾ, ਤੇ ਜਿਹਦਾ ਕਰਕੇ ਇਹ ਆ ਕਿ ਵੀ ਫਿਲਟਰ ਸਸਤਾ ਵਾ, ਇਹਦਾ ਸੌ ਰੁਪਈਏ ਦਾ ਫਿਲਟਰ ਵਾ, ਉਹ ਫਿਲਟਰ ਜ਼ਿਆਦਾ ਮਹਿੰਗਾ ਸੀਗਾ, ਉਹ ਛੇ ਸੌ ਰੁਪਈਏ ਦਾ, ਘੱਟੋ ਘੱਟ ਛੇ ਸੌ ਰੁਪਈਏ ਦਾ ਫਿਲਟਰ ਸੀਗਾ ਜਿਹੜਾ ਚੰਗਾ ਫਿਲਟਰ ਸੀ। ਇਹ ਸੌ ਰੁਪਈਏ ਦਾ ਫਿਲਟਰ ਵਾ, ਇੰਨਾ ਫਰਕ ਵਾ। ਤੇ ਬਾਡੀ ਚੇਂਜ ਕਰਨ ਦਾ ਆਪਾਂ ਨੂੰ ਇੰਨਾ ਕੁ ਚਲੋ ਬਾਡੀ ਦੇ ਪੈਸੇ ਤੇ ਲੱਗ ਗਏ, ਪਰ ਹੁਣ ਜਿਹੜੀ ਸਰਵਿਸ ਆਪਾਂ ਕਰਾਉਣੀ ਆ, ਉਹ ਜਦੋਂ ਸਰਵਿਸ ਕਰਾਉਣੀ ਆ ਉਦੋਂ ਇਹ ਫਿਲਟਰ ਸਸਤਾ ਪਊਗਾ ਆਪਾਂ ਨੂੰ, ਪੰਜ ਸੌ ਛੇ ਸੌ ਰੁਪਈਆ ਆਪਣਾ ਬਚੂਗਾ। ਉਹਦੇ ਵਾਸਤੇ ਹੁਣ ਇਹ ਆ ਕਿ ਆਹ ਜਿਹੜੀ ਆ ਇਹ ਫਿੱਟ ਨਹੀਂ ਆਉਣ ਡਿਆ ਹੁਣ, ਹੁਣ ਆਪਾਂ ਇਹਨੂੰ ਪਹਿਲਾਂ ਤੇ ਇਹਦੀ ਤਬਦੀਲੀ ਕਰੀਏ ਪੱਤਰੀ ਦੀ, ਵੀ ਫਿੱਟ ਆਉਂਦੀ ਹੈ, ਕਿੱਥੇ ਆਉਂਦੀ ਆ, ਆਪਾਂ ਇਹਨੂੰ ਕੀ ਨਵਾਂ ਲਾਉਣਾ ਉਹ ਆਪਾਂ ਲਾਉਂਦੇ ਹਾਂ ਇਹਨੂੰ। ਠੀਕ ਹੈ ਜੀ, ਇੱਥੇ ਫਿੱਟ ਆਉਣਾ ਇਹਨੇ। ਓਕੇ, ਠੀਕ ਹੈ ਜੀ, ਕੱਸਿਆ ਗਿਆ ਸਹੀ ਫਿਲਟਰ। ਹੂੰ ਹੁਣ ਸਭ ਤੋਂ ਪਹਿਲਾਂ ਤਾਂ ਆਪਾਂ ਡੀਜ਼ਲ ਚੈੱਕ ਕਰੀਏ ਇਹਦੇ 'ਚ ਆਉਂਦਾ ਵਾ। ਪਹਿਲਾਂ ਫਿਲਟਰ ਦੇ ਵਿੱਚ ਦੀ ਪਾਸ ਕਰੀਏ ਡੀਜ਼ਲ। ਆਹ ਇਹਦੀ ਪਾਈਪ ਜਿਹੜੀ ਹੈ ਇਹ ਟੈਂਕੀ ਤੋਂ ਸਿੱਧੀ ਆਉਣ ਡਈ ਆਹ ਵਾਲੀ ਡੀਜ਼ਲ ਪਾਈਪ, ਇਹ ਲੱਗਣੀ ਹੈ ਜੀ ਇਹਦੇ ਇੱਧਰ। ਬਹੁਤ ਓਕੇ ਆ, ਠੀਕ ਹੋ ਗਿਆ। ਚਲੋ ਓਕੇ ਹੋ ਗਿਆ, ਠੀਕ ਆ। ਚਲਾ ਲਓ ਇੱਕ ਵਾਰੀ, ਚੈੱਕ ਕਰ ਲਓ ਅਜੇ ਚੰਗੀ ਤਰ੍ਹਾਂ। ਮੈਨੂੰ ਲੱਗਦਾ ਥੋੜ੍ਹਾ ਸ਼ੱਕ ਜਿਹਾ ਵੀ ਹਵਾ ਜਿਹੀ ਲੈਂਦਾ। ਚੱਲਦਾ ਰਹਿਣ ਦਿਓ, ਚੱਲਦਾ ਰਹਿਣ ਦਿਓ। ਠੀਕ ਆ, ਪ੍ਰੈਸ਼ਰ ਸਹੀ ਆ, ਨਾਲੇ ਫਿਲਟਰ ਦੇ ਵਿੱਚ ਦੀ ਹੋ ਕੇ ਆਉਣ ਡਿਆ ਤੇਲ। ਹੁਣ ਫਿਲਟਰ ਤਾਂ ਨਹੀਂ ਲੀਕ ਕਰਦਾ ਕਦੋਂ? ਫਿਲਟਰ ਚੈੱਕ ਕਰ ਲਓ, ਕੋਈ ਲੀਕਿੰਗ ਨਹੀਂ ਗੀ, ਠੀਕ ਆ।
ਓਕੇ।
ਓਕੇ, ਕੱਸਤਾ, ਗੇਅਰ ਨਿਊਟਰਲ ਕਰ ਲਈ।
ਕਰਾਂ।
ਹੂੰ ਕਰੋ ਸਟਾਰਟ।
ਇਹ ਲੀਕਿੰਗ।
ਓਕੇ ਆ।
ਚਲੋ ਕਰੋ ਬੰਦ। ਹਾਂਜੀ ਵੀਰ ਜੀ, ਅੱਜ ਤੁਸੀਂ ਵੇਖਿਆ ਜਿਵੇਂ ਆਪਾਂ ਜਿਪਸੀ ਨੂੰ ਇੱਕ ਫਿਲਟਰ ਦਾ ਚੇਂਜ ਕਰਕੇ ਲਾਇਆ ਵਾ। ਇਹਦਾ ਫਿਲਟਰ ਜਿਹੜਾ ਪਹਿਲਾਂ ਸੀਗਾ, ਨਵਾਂ ਹੀ ਫਿਲਟਰ ਬਲੌਕ ਆਇਆ ਸੀਗਾ। ਆਪਾਂ ਨਵਾਂ ਫਿਲਟਰ ਜਿਹੜਾ ਇਹਦਾ ਪਹਿਲਾਂ ਸੀ ਕੁਐਲਸ ਦਾ ਫਿਲਟਰ ਲੱਗਾ ਹੋਇਆ, ਉਹ ਆਪਾਂ ਵਾਪਸ ਕਰਕੇ ਫਿਲਟਰ ਤੇ ਇਹਨੂੰ ਇੰਡੀਕਾ ਵਾਲਾ ਫਿਲਟਰ ਲਾਇਆ। ਹੁਣ ਸਾਨੂੰ ਇਹ ਸੀਗਾ ਕਿਤੇ ਆਪਣਾ ਪੰਪ ਨਾ ਖਰਾਬ ਹੋਵੇ, ਵੀ ਜਿਹੜਾ ਡੀਜ਼ਲ ਖਿੱਚਦਾ ਨਾ ਹੋਵੇ ਪੂਰਾ, ਤੇ ਸਾਰਾ ਕੁਝ ਸਹੀ ਆ ਤੇ ਬਾਕੀ ਗੱਡੀ ਵੀ ਵਧੀਆ ਚੱਲਦੀ ਹੁਣ।